ਜੀ, ਅੱਜ ਦਿੱਲੀ ਦੇ ਮੁੱਖ ਮੰਤਰੀ ਕੇਜਰੀਵਾਲ ਨੂੰ ਜਦੋਂ ਹਾਈ ਕੋਰਟ ਨੇ ਇਹ ਕਹਿ ਦਿੱਤਾ ਕਿ ਜਿਹੜੇ ਵੀ ਈਡੀ ਨੇ ਉਹਨਾਂ ਤੇ ਉਹ ਲਾਈ ਸੀ ਆਪਣੀਆਂ, ਜੋ ਵੀ ਉਹਨਾਂ ਤੇ ਐਲੀਗੇਸ਼ਨ ਲਾਈ ਸੀ, ਉਹ ਸਾਬਤ ਹੋ ਗਈ ਵਿਦ ਸਬੂਤ, ਤਾਂ ਇਸ ਕਰਕੇ ਹਾਈ ਕੋਰਟ ਨੇ, ਮਾਣਯੋਗ ਅਦਾਲਤ ਨੇ ਉਹਨਾਂ ਨੂੰ ਸਜ਼ਾ ਦੇ ਦਿੱਤੀ। ਇਸੇ ਕਰਕੇ ਅਸੀਂ ਕਹਿੰਦੇ ਆ ਕੇਜਰੀਵਾਲ ਚੋਰ ਹੈ। ਉਹਨੇ ਜਿਹੜਾ ਐਕਸਾਈਜ਼ ਦਾ ਸ਼ਰਾਬ ਦਾ ਘੁਟਾਲਾ ਕੀਤਾ, ਬਹੁਤ ਵੱਡਾ ਘੁਟਾਲਾ ਇਹ, ਜਿਹਦੇ ਵਿੱਚ ਉਹ ਨੰਗਾ ਹੋ ਗਿਆ, ਜੱਗ ਜ਼ਾਹਰ ਹੋ ਗਿਆ। ਇਸ ਕਰਕੇ ਸਾਰੇ ਅਸੀਂ ਦੇਸ਼ ਦੇ ਵਿੱਚ ਉਹਦੇ ਪੁਤਲੇ ਫੂਕੇ ਜਾ ਰਹੇ ਨੇ ਤੇ ਇਹ ਮੰਗ ਕੀਤੀ ਜਾ ਰਹੀ ਆ ਵੀ ਕੇਜਰੀਵਾਲ ਆਪਦੀ ਕੁਰਸੀ ਛੱਡੇ, ਤਾਂ ਕਿ ਉਹ ਪਹਿਲਾਂ ਕਹਿੰਦੇ ਹੁੰਦੇ ਸੀ, ਦੂਜੀਆਂ ਸਰਕਾਰਾਂ ਵੇਲੇ ਉਹਨਾਂ ਦਾ ਇਹੀ ਰਵੱਈਆ ਸੀ ਵੀ ਜੇ ਕਿਸੇ ਤੇ ਕੋਈ ਐਲੀਗੇਸ਼ਨ ਲੱਗਦੀ ਆ ਵੀ ਕੁਰਸੀ ਛੱਡੋ। ਅੱਜ ਅਸੀਂ ਵੀ ਇਹੀ ਮੰਗ ਕਰਦੇ ਹਾਂ ਵੀ ਕੇਜਰੀਵਾਲ ਕੁਰਸੀ ਛੱਡੇ, ਤਾਂ ਜੋ ਲੋਕਾਂ ਨੂੰ ਜਿਹੜਾ ਉਹਨੇ ਠੱਗਿਆ ਸੀਗਾ, ਲੋਕ ਵੀ ਉਹ ਥੋੜ੍ਹਾ ਜਿਹਾ ਖੁਸ਼ ਹੋਣਗੇ, ਉਹਨਾਂ ਦੀ ਅੰਤਰਾਤਮਾ ਨੂੰ ਸ਼ਾਂਤੀ ਮਿਲੂ ਵੀ ਇਹਨੇ ਝੂਠ ਬੋਲ ਕੇ ਸਾਡੇ ਨਾਲ ਧੋਖਾ ਕੀਤਾ। ਇਸੇ ਤਰਜ਼ ਤੇ ਪੰਜਾਬ ਵਿੱਚ ਝਾੜੂ ਸਰਕਾਰ ਨੇ ਆਪਣਾ ਲੀਕਰ ਦਾ ਜਿਹੜਾ ਸੀਗਾ, ਐਕਸਾਈਜ਼ ਦਾ ਜਿਹੜਾ ਇੱਥੇ ਇਹਨਾਂ ਨੇ ਲਾਗੂ ਕੀਤਾ ਸੀ, ਪੰਜਾਬ 'ਚ ਵੀ ਉਹੀ ਪਾਲਿਸੀ ਲਿਆਏ ਸੀਗੇ ਸ਼ਰਾਬ ਦੇ ਕਾਰੋਬਾਰ ਲਈ। ਸੋ ਮੈਨੂੰ ਲੱਗਦਾ ਬਾਹਲਾ ਟਾਈਮ ਨਹੀਂ ਲੱਗੂਗਾ, ਪੰਜਾਬ ਦੇ ਵਿੱਚ ਵੀ ਵੱਡੇ ਵੱਡੇ ਜਿਹੜੇ ਇਹਨਾਂ ਦੇ ਲੀਡਰ ਨੇ, ਉਹ ਇਸੇ ਤਰ੍ਹਾਂ ਸਲਾਖਾਂ ਦੇ ਪਿੱਛੇ ਹੋਣਗੇ। ਤੇ ਗੱਲ ਹੋਰ ਵੀ ਕਹਿਣੀ ਚਾਹੁੰਦਾ ਮੈਂ, ਕੁਝ ਦਿਨ ਪਹਿਲਾਂ ਝਾੜੂ ਪਾਰਟੀ ਦੇ ਲੀਡਰ ਨੂੰ ਮਾਣਯੋਗ ਹਾਈ ਕੋਰਟ ਨੇ, ਅਦਾਲਤ ਨੇ ਜ਼ਮਾਨਤ ਦੇ ਦਿੱਤੀ ਸੀ ਤੇ ਉਦੋਂ ਇਹ ਕਹਿੰਦੇ ਸੀਗੇ ਵੀ ਸਾਨੂੰ ਅਦਾਲਤ ਤੇ ਪੂਰਾ ਯਕੀਨ ਆ, ਜੋ ਫੈਸਲਾ ਆਊਗਾ ਸਹੀ ਹੋਊਗਾ। ਪਰ ਹੁਣ ਜਦੋਂ ਕਿਤੇ ਕੇਜਰੀਵਾਲ ਜੀ ਨੂੰ ਹੁਣ ਹਾਈ ਕੋਰਟ ਨੇ ਮੁਜਰਮ ਠਹਿਰਾ ਦਿੱਤਾ ਸਬੂਤਾਂ ਦੇ ਆਧਾਰ ਤੇ, ਤਾਂ ਹੁਣ ਇਹ ਕਹਿੰਦੇ ਜੀ ਸਾਨੂੰ ਤਾਂ ਮਨਜ਼ੂਰ ਨਹੀਂ, ਝਾੜੂ ਵਾਲੇ ਕਹਿੰਦੇ ਸਾਨੂੰ ਮਨਜ਼ੂਰ ਨਹੀਂ। ਇਹ ਤਾਂ ਹਰੇਕ ਥਾਂ ਤੇ ਦੂਹਰੀ ਨੀਤੀ ਅਪਣਾਉਂਦੇ ਨੇ, ਕੋਈ ਬਾਹਲਾ ਸਮਾਂ ਨਹੀਂ ਜਾਣਾ। ਇਹ ਵੀ ਹੁਣ ਵੱਡੇ ਵੱਡੇ ਜਿਹੜੇ ਲੀਡਰ ਨੇ, ਸਾਰਿਆਂ ਨੇ ਜੇਲ੍ਹਾਂ 'ਚ ਜਾਣਾ। ਅਸੀਂ ਇਹੀ ਮੰਗ ਕਰਦੇ ਹਾਂ, ਕੇਜਰੀਵਾਲ ਚੋਰ ਹੈ, ਚੋਰ ਹੈ, ਵੀ ਕੁਰਸੀ ਛੱਡੇ।
ਸਚਿਨ ਭਾਰਦਵਾਜ ਹੈ ਜੀ। ਅਸੀਂ ਅੱਜ ਜਿਹੜਾ ਰੋਸ ਪ੍ਰਦਰਸ਼ਨ ਕੀਤਾ ਹੈ, ਉਹ ਕੇਜਰੀਵਾਲ ਸਾਹਿਬ ਦੀ ਜਿਹੜੀ ਕਰਪਸ਼ਨ, ਜੋ ਕਹਿੰਦੇ ਸੀ ਸਾਡੀ ਪਾਰਟੀ 'ਚ ਤਾਂ ਕਦੇ ਕਰਪਸ਼ਨ ਹੀ ਨਹੀਂ ਹੋਈ ਜਾਂ ਅਸੀਂ ਆਮ ਆਦਮੀ ਆ, ਉਹਦਾ ਅੱਜ ਮੁੱਖ ਚਿਹਰਾ ਕੱਲ੍ਹ ਹਾਈ ਕੋਰਟ ਨੇ ਲੋਕਾਂ ਦੇ ਸਾਹਮਣੇ ਜੱਗ ਜ਼ਾਹਰ ਕਰਤਾ। ਜਿਹੜੀ ਪਾਰਟੀ ਅੰਨਾ ਹਜ਼ਾਰੇ ਦੇ ਅੰਦੋਲਨ 'ਚ 2013 ਤੋਂ ਉੱਠੀ ਸੀ ਤੇ ਜਿਹੜੀ ਕਹਿੰਦੀ ਸੀ ਵੀ ਸ਼ੀਲਾ ਦੀਕਸ਼ਿਤ ਨੇ ਅੱਜ ਤੱਕ, ਜੇ ਅੱਜ ਤੱਕ ਦਾ ਕੋਈ ਮੁੱਖ ਮੰਤਰੀ ਹੋਇਆ, ਸਭ ਤੋਂ ਵੱਧ ਉਹਨੇ ਸ਼ੀਲਾ ਦੀਕਸ਼ਿਤ ਨੇ ਕਰਪਸ਼ਨ ਕੀਤੀ ਹੈ। ਤਾਂ ਉਦੋਂ ਤੁਸੀਂ 49 ਦਿਨ ਉਹਦੇ ਨਾਲ ਹੀ ਸਰਕਾਰ ਬਣਾਈ ਤੇ ਡਿੱਗੀ। ਉਹ ਸਾਰੀ ਇੱਕ ਤਰ੍ਹਾਂ ਦੀ ਡਰਾਮੇਬਾਜ਼ੀ ਸੀ, ਕਿਉਂਕਿ ਇਹ ਕਾਂਗਰਸ ਦੀ ਬੀ ਟੀਮ ਹੈ। ਤੇ ਉਸ ਤੋਂ ਬਾਅਦ ਤੁਸੀਂ ਅੱਜ ਦੇਖ ਲਓ, ਅੱਜ ਫੇਰ ਤਰਲੋ ਮੱਛੀ ਹੋਏ ਪਏ ਨੇ ਪੰਜਾਬ ਦੇ ਵਿੱਚ ਕਾਂਗਰਸ ਨਾਲ ਸਮਝੌਤਾ ਕਰਨ ਲਈ, ਤੇ ਹੋਰ ਜਗ੍ਹਾ ਤੇ ਸਮਝੌਤਾ ਦਿੱਲੀ 'ਚ ਤਾਂ ਹੋ ਹੀ ਗਿਆ। ਤਾਂ ਤੁਸੀਂ ਐਂ ਲਗਾ ਕੇ ਚਲੋ ਵੀ ਉਹ ਵੀ ਕਰਪਸ਼ਨ ਸੀ, ਤਾਂ ਇਹਨਾਂ ਨੇ ਤਾਂ ਕਰਪਸ਼ਨ ਕਰਨੀ ਕਰਨੀ ਹੈ। ਤਾਂ ਇੱਕ ਐਡਾ ਵੱਡਾ ਤੁਸੀਂ ਦੇਖ ਲਓ ਸ਼ਰਾਬ ਘੁਟਾਲਾ ਜਿਹੜਾ ਇਹਦੇ ਸਾਹਮਣੇ ਆਇਆ ਹੈਗਾ, ਜਿਨ੍ਹਾਂ ਨੇ ਐ ਲਾ ਲਓ 100 ਕਰੋੜ ਤੋਂ ਉੱਪਰ ਕਰਪਸ਼ਨ ਜਿਹੜੀ ਕਿ ਸਾਬਤ ਹੋ ਚੁੱਕੀ ਹੈ। ਤੇ ਉਹ ਹਾਈ ਕੋਰਟ ਦੇ ਪਹਿਲਾਂ ਕਹਿੰਦੇ ਸੀ ਬੀਜੇਪੀ ਨੇ, ਜਿਹਦਾ ਬੀਜੇਪੀ ਦੇ ਐਲੀਗੇਸ਼ਨ ਹੈ, ਬੀਜੇਪੀ ਨੇ ਫਸਾਇਆ।
ਤਾਂ ਇਹ ਹਾਈ ਕੋਰਟ ਜਦੋਂ ਆਪਣਾ ਚੰਡੀਗੜ੍ਹ ਦੇ ਵਿੱਚ ਹੋਇਆ ਆਪਣਾ ਮੇਅਰ ਦੇ ਉਹਦੇ 'ਚ, ਉਦੋਂ ਹਾਈ ਕੋਰਟ ਦੇ ਸ਼ੋਲੇ ਗਾਇਆ ਕਰਦੇ ਸੀ। ਹਾਈ ਕੋਰਟ ਨੇ ਫੈਸਲਾ ਦੇ ਦਿੱਤਾ ਵੀ ਬੀਜੇਪੀ ਨੇ ਦੇਖੋ ਝੂਠ ਬੋਲਿਆ ਸੀ। ਤਾਂ ਹੁਣ ਕੱਲ੍ਹ ਹਾਈ ਕੋਰਟ ਦਾ ਫੈਸਲਾ ਜਦੋਂ ਉਹਨਾਂ ਦੇ ਵਿਰੁੱਧ ਆ ਗਿਆ, ਤਾਂ ਹਾਈ ਕੋਰਟ ਨੇ ਜਦੋਂ ਕਹਿੰਦੇ ਪੁਖਤਾ ਸਬੂਤ ਨੇ ਕੇਜਰੀਵਾਲ ਸਾਹਿਬ ਦੇ ਵਿਰੁੱਧ ਤੇ ਉਹਨਾਂ ਨੂੰ ਫਸਾਉਣ ਦੇ ਲਈ, ਤਾਂ ਇਹ ਜੋ ਈਡੀ ਨੇ ਕੀਤਾ ਉਹ ਬਿਲਕੁਲ ਠੀਕ ਕੀਤਾ। ਤਾਂ ਹੁਣ ਕਹਿੰਦੇ ਅਸੀਂ ਸੁਪਰੀਮ ਕੋਰਟ ਜਾਵਾਂਗੇ ਜੀ। ਤਾਂ ਹੁਣ ਕਹਿੰਦੇ ਵੀ ਸਾਨੂੰ ਸੁਪਰੀਮ ਕੋਰਟ ਤੋਂ ਜਲਦੀ ਟਾਈਮ ਦਿੱਤਾ ਜਾਵੇ, ਕਿਉਂਕਿ ਇਹ ਮੁੱਖ ਮੰਤਰੀ ਨੇ ਤੇ ਆਮ ਲੋਕਾਂ, ਸੁਪਰੀਮ ਕੋਰਟ ਨੇ ਵੀ ਉਹਦਾ ਜਵਾਬ ਬਹੁਤ ਵਧੀਆ ਦਿੱਤਾ ਹੈ ਵੀ ਚਾਹੇ ਮੁੱਖ ਮੰਤਰੀ ਹੋਵੇ, ਚਾਹੇ ਆਮ ਬੰਦਾ ਹੋਵੇ, ਆਪਣਾ ਕਾਨੂੰਨ ਸਾਰਿਆਂ ਲਈ ਇੱਕੋ ਹੈ। ਤਾਂ ਉਹਨੂੰ 7 ਜੁਲਾਈ ਜਾਣੀ ਕਿ ਆਪਣਾ ਛੁੱਟੀਆਂ ਤੋਂ ਬਾਅਦ ਦੀ ਡੇਟ ਦੇ ਦਿੱਤੀ। ਤਾਂ ਹੁਣ ਤੁਸੀਂ ਦੇਖ ਲਓ ਵੀ ਆਮ ਬੰਦਾ ਇੱਕ ਖਾਸ ਬੰਦਾ ਹੋ ਕੇ ਉੱਭਰ ਗਿਆ। ਐਡੇ ਐਡੇ ਘਪਲੇ ਹੁਣ ਕਰਪਸ਼ਨ ਕੀਤੀ, ਤਾਂ ਹੁਣ ਅਦਾਲਤ ਨੇ ਦੇਖੋ ਹੁਣ ਅੰਦਰ ਕਰਤੇ। ਤਾਂ ਹੁਣ ਇਹ ਐਂ ਲਗਾ ਕੇ ਚਲੋ ਸਾਰੀ ਪਾਰਟੀ ਇਹਨਾਂ ਦੀ ਬਰਖਲਾਈ ਵੀ ਹੈ।